ਭੱਜੇ ਹੋਏ ਸੇਵਕ ਆਏ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ। ਸਾਇਆਦਾਰ ਦਰਖਤ ਦੇ ਥੱਲੇ ਬੈਠੇ ਸਨ, ਸਭ ਕੁਝ ਦੇਖ ਰਹੇ ਸਨ। ਮਹਾਰਾਜ, ਬੜਾ ਵੱਡਾ ਮਟਕਾ ਹੈ, ਅੱਛਾ ਕੱਢ ਕੇ ਲਿਆਓ। ਮਹਾਰਾਜ, ਉਹਦੇ 'ਚ ਇੱਕ ਯੋਗੀ ਬੈਠਾ ਹੈ, ਬੰਦਾ ਬੈਠਾ ਹੈ ਮਟਕੇ ਦੇ, ਅੱਖਾਂ ਮੀਟ ਕੇ ਬੈਠਾ ਹੈ। ਢੰਗ ਨਾਲ ਫਾਵੜਾ ਚਲਾਇਓ। ਮਹਾਰਾਜ, ਫਾਵੜਾ ਕੀ ਚਲਾਈਏ, ਉਹ ਮਟਕਾ ਤੇ ਥਾਂ ਥਾਂ ਤੋਂ ਦਰਾੜਾਂ ਪੈ ਗਈਆਂ, ਅਸੀਂ ਥੋੜਾ ਵੀ ਹਿਲਾਇਆ ਮਟਕਾ ਤੇ ਟੁੱਟ ਜਾਏਗਾ। ਅੱਛਾ, ਤੁਸੀਂ ਢੰਗ ਨਾਲ ਜੋਗੀ ਨੂੰ ਕੱਢ ਕੇ ਲਿਆਓ, ਚੋਟ ਨਾ ਪਹੁੰਚੇ, ਉਹਨੂੰ ਚੋਟ ਨਾ ਪਹੁੰਚੇ। ਇਸ ਢੰਗ ਨਾਲ ਉਹ ਜੋ ਦਰਾੜਾਂ ਪੈ ਚੁੱਕੀਆਂ ਸਨ ਉਸ ਬਹੁਤ ਵੱਡੇ ਮਟਕੇ ਦੇ ਵਿੱਚ, ਇੱਕ ਪਾਸੇ ਕਰਕੇ ਜੋਗੀ ਨੂੰ ਕੱਢਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖਦੇ ਨੇ ਉਸ ਜੋਗੀ ਨੂੰ, ਸਰੀਰ ਦੇ ਉੱਤੇ ਕਾਫੀ ਵਾਲ ਆ ਚੁੱਕੇ ਸਨ। ਜਿਹੜੀ ਲੰਗੋਟੀ ਪਹਿਨ ਕੇ ਕਿਧਰੇ ਆਸਣ ਮਾਰ ਕੇ ਉਸ ਮਟਕੇ 'ਚ ਬੈਠਾ ਸੀ, ਉਹ ਲੰਗੋਟੀ ਵੀ ਨਦਾਰਤ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ, ਬਿਲਕੁਲ ਨਗਨ। ਚਾਰੋਂ ਪਾਸੇ ਸ਼ੋਰ, ਬੰਦਾ ਨਿਕਲਿਆ ਮਟਕੀ 'ਚ, ਬੰਦਾ ਨਿਕਲਿਆ। ਚਾਰੋਂ ਪਾਸੇ ਦੀਆਂ ਸਾਰੀਆਂ ਸੰਗਤਾਂ ਭੱਜ ਕੇ ਆਈਆਂ। ਇਹਦੇ ਨਾਲ ਉਸ ਯੋਗੀ ਦੇ ਨੇਤਰ ਖੁੱਲੇ। ਉਹ ਕਿਧਰੇ ਆਪਣੇ ਚੇਲਿਆਂ ਦੇ ਰਾਹੀਂ ਜੰਗਲ ਦੇ ਵਿੱਚ, ਉਦੋਂ ਉਜਾੜ ਜੰਗਲ, ਔਰ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਯੁੱਗ ਉਦੋਂ ਦੁਆਪੁਰ ਸੀ, ਇੰਜ ਲਿਖਦੇ, ਉਦੋਂ ਦਾ ਬੈਠਾ ਸੀ। ਕੁਛ ਕਾਰਨ ਵਸ ਹੋ ਕੇ ਉਹਦੇ ਵਿਦਿਆ ਗੁਰੂ ਨੇ ਕਿਹਾ, ਤੇਰੀ ਮੁਕਤੀ ਕਲਯੁਗ ਦੇ ਚ ਹੋਵੇਗੀ, ਦੁਆਪੁਰ ਚ ਨਹੀਂ। ਇਹ ਸਾਰੀ ਕਥਾ ਲਿਖੀ ਹੋਈ ਹੈ। ਫਿਰ ਤੇਰੀ ਮੁਕਤੀ ਗੁਰੂ ਨਾਨਕ ਤੋਂ ਹੋਵੇਗੀ, ਇਸ ਤਰ੍ਹਾਂ ਲਿਖਿਆ ਹੈ। ਉਹਦੇ ਨੇਤਰ ਖੁੱਲੇ ਤੇ ਸਾਹਮਣੇ ਧੰਨ ਗੁਰੂ ਅਰਜਨ ਦੇਵ ਜੀ। ਇਹਦੀ ਜ਼ਬਾਨ ਤੋਂ ਜਿਹੜੇ ਬੋਲ ਨਿਕਲੇ, ਉਹਨੂੰ ਮਹਾਰਾਜ ਆਪਣੀ ਬਾਣੀ ਦੇ ਰਾਹੀਂ ਸਾਡੇ ਸਾਹਮਣੇ ਰੱਖਦੇ ਨੇ। ਕਮਨ ਰੂਪ ਦਿਸ਼ਟਿਓ ਬਿਨਸਾਇਓ, ਕਤੇ ਗਇਓ ਉਹ ਕਤ ਤੇ ਆਇਓ। ਰਹਾਉ ਦੀਆਂ ਪੰਕਤੀਆਂ। ਇਹ ਰੂਪ ਕੀ ਹੈ, ਕਿੱਥੋਂ ਆਇਆ ਸੀ, ਕਿੱਥੇ ਚਲਾ ਗਿਆ? ਉਜਾੜ ਦੇ ਵਿੱਚ ਇਹ ਦਫਨ ਹੋਇਆ ਸੀ ਮਟਕੇ 'ਚ। ਆਪਣੇ ਚੇਲਿਆਂ ਨੂੰ ਕਹਿ ਦਿੱਤਾ ਸੀ, ਮੈਨੂੰ ਜ਼ਮੀਨ ਦੇ ਟੋਆ ਕੱਢ ਕੇ ਦੱਬ ਦੇ। ਇਤਨੀ ਮੁੱਦਤ ਮੈਂ ਅੱਖਾਂ ਖੋਲ ਕੇ ਇੰਤਜ਼ਾਰ ਨਹੀਂ ਕਰ ਸਕਦਾ, ਕਲਯੁਗ ਦੇ 'ਚ ਮੇਰਾ ਉਧਾਰ ਹੋਵੇਗਾ। ਪ੍ਰਾਣਾਯਮ, ਪ੍ਰਾਣਾਂ ਨੂੰ ਰੋਕ ਲਿਆ, ਮਟਕੇ 'ਚ ਬੈਠ ਕੇ ਪ੍ਰਾਣਾਂ ਨੂੰ ਰੋਕ ਲਿਆ। ਇਸ ਸੰਕਲਪ ਨਾਲ ਹੁਣ ਜਿਹੜਾ ਮੇਰਾ ਉਧਾਰ ਕਰਤਾ ਹੈ, ਜਿਸ ਦੇ ਰਾਹੀਂ ਮੇਰਾ ਉਧਾਰ ਹੋਣਾ ਹੈ, ਉਹੀ ਹੋਵੇਗਾ ਤੇ ਅੱਖਾਂ ਖੋਲਾਂਗਾ, ਤੇ ਨਹੀਂ ਖੋਲਣੀਆਂ ਹੀ ਨਹੀਂ। ਉਹ ਸਾਹਮਣੇ ਹੋਇਆ ਤੇ ਸਵਾਸ ਚੱਲਣਗੇ, ਨਹੀਂ ਤੇ ਰੁਕੇ। ਯਮ ਰੋਕ ਲਏ ਨੇ, ਪ੍ਰਾਣਾਯਮ। ਇਸ ਸਾਧਨਾ ਦੇ ਵਿੱਚ ਉਹ ਨਿਪੁੰਨ ਸੀ। ਜਦ ਨੇਤਰ ਖੁੱਲੇ ਤੇ ਸਵਾਸ ਚੱਲ ਪਏ। ਮੱਧਮ ਸਵਾਸ ਜੋ ਪ੍ਰਾਣਾਯਮ ਦੀ ਸਾਧਨਾ ਦੇ ਅੰਦਰ ਹੁੰਦੇ ਨੇ, ਜਿਹਨੂੰ ਪ੍ਰਾਣਵਾਯੂ ਕਹਿੰਦੇ ਨੇ, ਉਹ ਬਕਾਇਦਾ ਗਰਦਿਸ਼ ਕਰਨ ਲੱਗ ਪਏ। ਉਹਨੂੰ ਖਿਆਲ ਆਇਆ, ਮੈਂ ਸੰਕਲਪ ਕੀਤਾ ਸੀ। ਸੰਕਲਪ ਇੱਕ ਸ਼ਕਤੀ ਹੁੰਦੀ ਹੈ, ਬੜੀ ਪ੍ਰਬਲ ਸ਼ਕਤੀ ਹੁੰਦੀ ਹੈ, ਔਰ ਸੰਕਲਪ ਨਾਲ ਬਹੁਤ ਕੁਝ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਸੰਕਲਪ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ, ਪਰ ਮਨੁੱਖ ਦਾ ਸੰਕਲਪ ਦ੍ਰਿੜ ਨਹੀਂ ਆਉਂਦਾ। ਹਰ ਸੰਕਲਪ ਦੇ ਮੁਕਾਬਲੇ 'ਚ ਵਿਕਲਪ ਆਉਂਦਾ ਹੈ, ਪਤਾ ਨਹੀਂ ਹੋਵੇਗਾ ਕਿ ਨਹੀਂ, ਦੁਬਿਧਾ ਬਣੀ ਰਹਿੰਦੀ। ਉਹ ਸਾਧਨਾ ਕਰਨ ਵਾਲਾ ਪੁਰਸ਼ ਸੀ ਦ੍ਰਿੜ ਸੰਕਲਪ, ਹੁਣ ਮੇਰੀਆਂ ਅੱਖਾਂ ਉਹੀ ਖੋਲੇਗਾ ਜਿਹਦੇ ਰਾਹੀਂ ਮੇਰਾ ਉਧਾਰ ਹੋਣਾ ਹੈ। ਹੁਣ ਮੇਰੇ ਪ੍ਰਾਣ ਉਦੋਂ ਚੱਲਣੇ ਨੇ ਜਿਹਦੇ ਨਾਲ ਮੈਨੂੰ ਮੁਕਤੀ ਮਿਲਣੀ ਹੈ, ਜਿਸ ਦੇ ਰਾਹੀਂ ਮੈਨੂੰ ਮੁਕਤੀ ਮਿਲਣੀ ਹੈ। ਸਾਹਮਣੇ ਧੰਨ ਗੁਰੂ ਅਰਜਨ ਦੇਵ ਜੀ ਦਾ ਨੂਰਾਨੀ ਚਿਹਰਾ ਦੇਖ ਕੇ ਆਪਣਾ ਸੰਕਲਪ ਯਾਦ ਆਇਆ। ਮੈਂ ਤੇ ਦ੍ਰਿੜ ਸੰਕਲਪ ਕੀਤਾ ਸੀ, ਹੁਣ ਜਿਹਦੇ ਰਾਹੀਂ ਮੇਰਾ ਉਧਾਰ ਹੋਣਾ ਹੈ ਉਹੀ ਮੇਰੀ ਅੱਖਾਂ ਖੋਲੇਗਾ। ਅੱਖਾਂ ਖੁੱਲ ਚੁੱਕੀਆਂ ਸਨ। ਹੁਣ ਜਿਸ ਨੇ ਮੇਰਾ ਉਧਾਰ ਕਰਨਾ ਹੈ, ਮੇਰੇ ਪ੍ਰਾਣ ਉਦੋਂ ਚੱਲਣ, ਤੋ ਪ੍ਰਾਣ ਵੀ ਚੱਲ ਪਏ। ਅੰਦਰੋਂ ਖਿਆਲ ਆਇਆ, ਹੋ ਨਾ ਹੋਵੇ ਇਹ ਉਹੀ ਹਸਤੀ ਹੋਵੇ, ਇਹ ਉਹੀ ਅਵਤਾਰੀ ਪੁਰਸ਼ ਹੋਣ ਜਿਨ੍ਹਾਂ ਦਾ ਨਾਂ ਮੇਰੇ ਵਿਦਿਆ ਗੁਰੂ ਨੇ ਦੱਸਿਆ ਸੀ ਨਾਨਕ, ਇਹ ਉਹੀ ਨਾਂ। ਲੇਕਿਨ ਫਿਰ ਵੀ ਆਪਣੀ ਭ੍ਰਾਂਤੀ ਮਿਟਾਉਣ ਵਾਸਤੇ ਕਵਨ ਰੂਪ ਦਿਸ਼ਟਿਓ ਬਿਨਸਾਇਓ, ਕਥੇ ਗਇਓ ਉਹ ਕਤ ਤੇ ਆਇਓ। ਇਹ ਸਾਰਾ ਰੂਪ ਕਿੱਥੋਂ ਆਂਦਾ ਹੈ, ਕਿੱਥੇ ਚਲਾ ਜਾਂਦਾ ਹੈ? ਇਸ ਪਰਥਾਈ ਇਹ ਸਾਰਾ ਸ਼ਬਦ ਹੈ। ਔਰ ਇਸ ਸਾਰੇ ਸ਼ਬਦ ਨੂੰ ਸੁਣ ਕੇ ਇਹਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ, ਆਖਰੀ ਦਮ ਤੋੜ ਦਿੱਤਾ, ਮੁਕਤ ਹੋ ਗਿਆ, ਚਲਾ ਗਿਆ। ਸਤਿਗੁਰਾਂ ਨੇ ਫਿਰ ਸਰੋਵਰ ਦਾ ਨਾਂ ਸੰਤੋਖ ਸਰ ਰੱਖਿਆ, ਉਹਦਾ ਨਾਂ ਸੀ ਸੰਤੋਖ ਦਾਸ।